1,35,000 ਚ ਮਿੱਤਰੋ farmtrac 60 ਗੌਰੀ ਦੇ ਰਿਹਾ।
60 ਸਿੰਗਲ ਕਲੱਚ ਆ ਬਾਈ ਜੀ।
ਸਿੰਗਲ ਕਲੱਚ ਹੈ।
ਹਾਂ,
ਨੰਬਰ ਤੇ ਹੜੰਬਾ, ਦੂਜੇ ਤੇ ਫਾਰਮ 60 ਤੇ eicher। eicher ਤੇ ਹੜੰਬਾ ਲੈ ਜਾਓ ਭਾਵੇਂ ਤੇ ਭਾਵੇਂ ਫਾਰਮ 60। ਕਿਸਾਨ ਭਰਾਵੋ, ਤਿੰਨ ਸੰਦ ਵਿਕਾਊ ਆ, ਇੱਕ eicher ਟਰੈਕਟਰ ਹੈ, ਇੱਕ trolley, ਇੱਕ ਫਾਰਮ 60 ਤੇ ਇੱਕ ਹੜੰਬਾ, ਚਾਰ ਸੰਦ ਵਿਕਾਊ ਆ।
ਲੈ ਜਾਓ
ਨਾਲ ਮਾਲਕ ਹੈ, ਗੱਲਬਾਤ ਕਰਦੇ ਆ। ਹੋਰ ਬਾਈ ਗੌਰੀ, ਕੀ ਹਾਲ ਚਾਲ ਹੈ?
ਬਾਈ। ਬਹੁਤ ਵਧੀਆ ਭਰਾ, ਮਿਹਰਬਾਨੀ ਸਾਰੇ ਦਰਸ਼ਕਾਂ ਦੀ।
ਉਹ ਵੀਰੇ, ਪਹਿਲਾਂ eicher ਟਰੈਕਟਰ ਦਿਖਾਉਣੇ ਆਪਾਂ।
ਆਸ਼ਾ ਟਰੈਕਟਰ ਆ ਵੀਰੇ, 99 ਮਾਡਲ ਆ, ਪੰਜਾਬ ਨੰਬਰ ਆ ਟਰੈਕਟਰ।
99 ਮਾਡਲ ਹੈ, ਕੀ ਕੰਡੀਸ਼ਨ ਪਈ ਹੈ?
ਮਗਰਲੇ ਟਾਇਰ ਅੱਧੇ ਆ ਵੀਰੇ, ਮੂਹਰਲੇ ਵੀ ਅੱਧੇ ਕੀ ਮੰਨੋ।
ਮੂਹਰਲੇ ਅੱਧੇ ਕਾ।
ਹਾਂ, ਅੱਧੋਂ ਵੱਧ ਵੀ ਆ, ਮਗਰਲੇ ਵੀ ਅੱਧੇ ਹੀ ਆ।
ਟਾਇਰ ਵਧੀਆ ਸਾਫ਼ ਪਏ ਆ ਨਾ, ਜੇਕੇ ਕੰਪਨੀ ਦੇ ਟਾਇਰ ਆ ਵਧੀਆ।
ਇੰਜਨ ਗੇਅਰ ਦਾ ਟਰੈਕਟਰ ਰੁਪਈਏ ਦਾ ਰੁਪਈਆ ਜੇਕੇ ਦੇ। ਹਾਂ, ਰੁਪਈਏ ਦਾ ਰੁਪਈਆ ਹੀ ਆ ਟਰੈਕਟਰ, ਰੁਪਈਏ ਦਾ ਰੁਪਈਆ ਬਾਈ, ਪਾਵਰ ਵਾਂਗੂ ਮੁੜਦਾ ਟਰੈਕਟਰ।
ਇੰਜਨ ਗੇਅਰ ਰੁਪਈਏ ਦਾ ਰੁਪਈਆ।
ਹੋਰ ਦੱਸੋ, ਬਾਹ ਕੇ ਤਸੱਲੀ ਕਰਕੇ ਲੈ ਜਾਓ ਬਾਈ।
ਬਾਹ ਕੇ ਲੈ ਜਾਈਏ ਕਿਸਾਨ ਭਰਾ ਤਸੱਲੀ ਕਰਕੇ। ਅੱਛਾ, ਠੀਕ ਆ ਵੀ, ਠੀਕ ਆ।
ਹਾਂ,
ਕੀ ਡਿਮਾਂਡ ਆ ਫਿਰ?
ਡਿਮਾਂਡ ਤਾਂ ਬਈ ਕਿੰਨੀ ਕਰੀਏ, 1,10,000 ਰੁਪਏ ਦੀ। ਹਾਂ ਨਾ ਹੀ ਆ ਬਸ ਆਪਣੀ, ਜਸ ਨੋ ਹੀ ਆ।
ਯੈਸ ਨੋ ਆ, ਬਾਕੀ ਮਾਨਤਾ ਨੂੰ ਜੀ।
ਮਾਂ ਕੀ ਮਾਨਤਾਨ ਹੋਈ ਬੰਦੇ ਦਾ ਮਾੜਾ ਯਾਰ।
ਲਓ ਵੀ ਮਿੱਤਰੋ, eicher ਹੈ 1,10,000 ਚ, ਬਹੁਤ ਚੰਗੀ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ, ਸੈਲਫ ਸਟਾਰਟ ਹੈ ਨਾ।
ਸੈਲਫ ਸਟਾਰਟ ਬਾਈ।
ਤੇ ਬਾਕੀ ਮਾਨਤਾ ਨੂੰ ਹੋ ਜੂਗਾ 1.10 ਚੋਂ। ਤੇ ਅੱਗੇ ਆ ਗਈ trolley. trolley ਦੀ ਕੀ ਕੰਡੀਸ਼ਨ ਪਈ ਹੈ ਗੌਰੀ?
trolley ਆ, trolley ਆ ਵਧੀਆ ਵੀਰੇ, ਤੁਹਾਡੇ ਸਾਹਮਣੇ ਆ। ਕੋਈ ਭਰਾ ਨੇ ਕੋਈ ਡੰਗਾ ਲਾਊ ਲੈਣੀ ਹੋਵੇ।
ਊਂ ਚਾਦਰ ਸਾਫ਼ ਹੈ ਪਰ ਟਾਕੀਆਂ ਜ਼ਰੂਰ ਹੈ ਵਿੱਚ, ਹਨਾ?
ਚਾਦਰ ਸਾਫ ਆ, ਵਧੀਆ ਬਈ, ਤੁਹਾਡੇ ਸਾਹਮਣੇ ਆ ਟਾਕੀਆਂ।
ਟਾਕੀਆਂ। ਬਿਨਾ ਪੰਪ ਤੋਂ ਆ।
ਬਿਨ ਪੰਪ ਤੋਂ ਆ।
ਟਾਇਰ ਅਪੋਲੋ ਦੇ ਟਾਇਰ ਠੀਕ ਪਏ ਆ,
ਟਾਇਰ ਪੋਲੋ ਦੇ, ਟਾਇਰ ਠੀਕ ਵਧੀਆ ਬਈ, ਵਜਨ ਵਾਲੇ ਟਾਇਰ ਆ।
ਵਜਨ ਵਾਲੇ ਆ। ਹਾਂ, ਠੀਕ ਹੈ ਗੌਰੀ। ਫਿਰ ਇਹਦਾ ਕਿੰਨਾ ਕੁ weight ਆ?
ਵਜਨ ਇਹਦਾ ਹੋਊਗਾ ਬਈ ਯਾਰ 13-14 ਕੁਆਂਟਲ।
ਭਾਵੇਂ weight ਕਰਕੇ ਲੈ ਜੇ ਤੇ ਭਾਵੇਂ ਕਿਸਾਨ ਭਰਾ।
ਹਾਂ, ਭਾਵੇਂ ਤੋਲ ਕੇ ਲੈ ਜਾਏ ਕੋਈ 50 ਰੁਪਏ ਕਿਲੋ ਤੇ ਭਾਵੇਂ ਕੋਈ ਐਂ ਲੈ ਜਾਏ 47,000 ਰੁਪਏ ਦੇ, ਛੂਟ ਹੀ ਆ ਬਸ।
ਅੱਛਾ, ਛੂਟ ਹੀ ਆ। ਠੀਕ ਹੈ, ਤਾਂ ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਤਾਂ 54,000 ਰੁਪਏ ਵੀਰੇ, 47,000 ਰੁਪਏ ਦੀ ਹਾਂ ਨਾ।
ਲਓ ਵੀ ਮਿੱਤਰੋ, 47 ਦੀ ਆ, trolley ਸਾਫ਼ ਪਈ ਐ ਐਵੇਂ ਕਹੀਏ।
trolley ਸਾਫ ਆ।
ਤੇ ਅੱਗੇ ਆ ਫਾਰਮ 60, ਹਨਾ?
ਅੱਗੇ ਆ ਫਾਰਮ 60 ਟਰੈਕਟਰ ਵੀਰੇ।
ਕੀ ਕੰਡੀਸ਼ਨ ਪਈ ਹੈ ਫਿਰ ਗੌਰੀ ਇਹਦੀ?
ਕੰਡੀਸ਼ਨ ਆ ਦੇਖ ਲੈ ਬਾਈ, ਤੇਰੇ ਸਾਹਮਣੇ ਪਈ ਹੈ।
ਜਾਇਜ਼ ਜੇ ਭਾਅ ਚ ਦੇਈ ਆ, 13ਵਾਂ ਮਹੀਨਾ ਕਿਸਾਨਾਂ ਦਾ।
ਜਾਇਜ਼ ਜਾਇਜ਼ ਭਾਅ ਜਮਾ ਆਪਣੇ ਜਾਇਜ਼।
ਹਾਂ ਹਾਂ, ਫਿਰ ਕੀ ਮਾਡਲ ਆ ਇਹ?
ਹਾਂ, ਮਾਡਲ 2000 ਵੀਰੇ, Haryana ਨੰਬਰ ਆ।
Haryana ਨੰਬਰ ਆ, 2000 ਮਾਡਲ ਆ।
ਮਾਡਲ ਇੰਜਨ ਗੇਅਰ ਦਾ ਟਰੈਕਟਰ ਸਹੀ ਆ ਵੀਰੇ, ਤਿੰਨ ਵਾਲਾ।
ਇਹਦਾ ਹੀ ਆ। ਹੂੰ ਹੂੰ ਵਿਸ਼ੋਲ ਆਹੀ ਹੁੰਦੀ ਹੈ।
ਸ਼ੋ ਲਾਈ ਵੀ ਸੀ ਟਰੈਕਟਰ ਦੀ।
ਠੀਕ ਆ, ਜੇ ਕੇ ਸੋਨਾ ਦੇ ਵਧੀਆ ਟਾਇਰ ਬਹੁਤ ਸਾਫ਼ ਪਏ ਆ, ਟਾਇਰਾਂ ਦਾ ਮੁੱਲ ਹੈ, ਟਾਇਰ ਬਹੁਤ ਸਾਫ਼ ਪਏ ਆ।
ਟਾਇਰ, ਹਾਂ, ਟਾਇਰਾਂ
ਪਿੱਛੋਂ ਵੀ ਡੰਡਾ ਫੱਟੀ ਛਤਰੀ ਸਾਰਾ, ਛਤਰੀ ਮਿਲ ਜੂ।
ਛਤਰੀ ਸਾਰਾ ਕੁਝ ਨਾਲ, ਛਤਰੀ ਵੀ ਮਿਲ ਜੂ, ਡੰਡਾ ਵੀ ਮਿਲ ਜੂਗਾ ਵੀਰੇ।
ਕੀ ਡਿਮਾਂਡ ਹੈ?
ਡਿਮਾਂਡ ਤਾਂ ਜੀ 1,48,000 ਰੁਪਈਆ, ਜਸ ਨੋ 1,35,000 ਰੁਪਈਆ।
1,35,000 ਚ ਮਿੱਤਰੋ farmtrac 60 ਗੌਰੀ ਦੇ ਰਿਹਾ, ਸਿੰਗਲ ਕਲੱਚ ਹੈ।
60 ਸਿੰਗਲ ਕਲੱਚ ਆ ਬਾਈ ਜੀ। ਹਾਂ,
ਠੀਕ ਆ, ਤਾਂ 2000 ਮਾਡਲ ਹੈ, ਇੰਜਨ ਗੇਅਰ ਓਕੇ ਰਿਪੋਰਟ ਹੈ, ਸੈਲਫ ਸਟਾਰਟ ਹੈ।
ਸਹੀ ਹੈ ਵੀਰੇ, ਓਕੇ ਜਮਾ, Self start.
ਠੀਕ ਹੈ ਜੀ, ਠੀਕ ਹੈ। ਤਾਂ ਅੱਗੇ ਹੜੰਬਾ ਗੌਰੀ।
ਅੱਗੇ ਹੜੰਬਾ ਬਾਈ ਜੀ।
ਲਓ ਵੀ ਮਿੱਤਰੋ, ਜਿਵੇਂ ਸੀਜ਼ਨ ਆ ਗਿਆ ਅੱਗੇ ਹੁਣ ਗਵਾਰਿਆਂ ਦਾ, ਹਨਾ, ਤਾਂ ਹੜੰਬਾ ਦਿਖਾ ਰਹੇ ਹਾਂ ਆਪਾਂ ਤੁਹਾਨੂੰ।
ਹੜੰਬੇ ਦੀ ਕੀ ਕੰਡੀਸ਼ਨ ਹੈ ਗੌਰੀ ਫਿਰ?
ਹੜੰਬਾ ਤੁਹਾਡੇ ਸਾਹਮਣੇ ਵੀਰੇ, ਚੱਲਦਾ ਵਧੀਆ ਹੜੰਬਾ। ਠੀਕ ਆ, 16 ਕੁਆਟਰ ਤੋਂ ਵਜਨ ਉੱਪਰ ਹੈ।
16 ਕੁਆਟਰ ਤੋਂ।
16 ਤੋਂ ਉੱਤੇ ਆਪਾਂ 10-15 ਕਿਲੋ ਵਜਨ ਆ, 16 ਹੀ ਮੰਨ ਲਓ ਆਪਣੇ। ਹੈ ਮੰਗਣ ਨੂੰ ਆਪਾਂ ਵੀਰੇ ਮੰਗਲ ਕੇ 80 85 ਮੰਗ ਲਗੇ, ਆਪਾਂ ਹੜੰਬਾ ਦੇਣਾ 72,000 ਰੁਪਏ ਦਾ।
72,000 ਦਾ ਇੱਕੋ ਹੀ ਰੇਟ ਆ।
ਇੱਕੋ ਹੀ ਰੇਟ।
ਟਾਇਰ ਟੂਰ ਵਧੀਆ ਪਿਆ ਹਨਾ?
ਟਾਇਰ ਟੂਰ ਵਧੀਆ ਵੀਰੇ।
ਫੱਟੇ ਦੇ ਕੋਈ ਹੈ ਇੱਕ ਅੱਧਾ ਫੱਟ ਧਰਾਉਣ ਵਾਲਾ, ਬਾਕੀ ਠੀਕ ਹੈ ਨਾ, ਬਟਾ ਵਗੈਰਾ ਸਾਰਾ ਕੁਝ ਨਾਲ ਹੈ।
ਹਾਂ, ਫੱਟਾ ਮਾੜਾ ਮੋਟਾ ਪੈਂਦਾ ਹੀ ਆ ਵੀਰੇ। ਸਾਰਾ ਚੱਲਦਾ ਵੀਰੇ, ਸੀਜ਼ਨ ਲਾਇਆ ਹੜੰਬੇ ਦਾ।
ਸੀਜ਼ਨ ਲੱਗਿਆ ਹੋਇਆ, ਚੱਲਦੇ ਹਾਲਾਤ ਆ।
ਹਾਂ, ਬੰਦਿਆਂ ਨੇ ਲਾਇਆ।
ਠੀਕ ਹੈ ਵੀਰੇ, ਜਾਲ ਜੂਲ ਨਾਲ ਹੈ ਜਿੰਨਾ ਵੀ ਹੈ ਹਨਾ ਨਾਲ।
ਆਪਾਂ ਤਾਂ ਕੋਈ ਲੈ ਜਾਲ ਜੁਲਾ ਵੀ ਨਾਲ ਆ ਸਾਰਾ ਕੁਛ ਜਿਹੜਾ ਹੈਗਾ ਆਪਣੇ ਕੋਲ।
ਐ ਨਹੀਂ ਵੀ ਸੀਜ਼ਨ।
ਤੁਹਾਨੂੰ ਪਤਾ ਵੀ ਸੌਦੇ 'ਚ ਆ ਜਾਂਦਾ ਕਈ ਵਾਰੀ ਕੋਈ ਸੰਦਾ।
ਸਹੀ ਹੈ ਗੱਲ ਵੀਰੇ।
ਸਹੀ ਆ।
ਫਿਰ ਇਹਦਾ ਰੇਟ ਇੱਕੋ ਹੀ ਰੱਖਿਆ ਤੁਸੀਂ 72,000 ਆ?
ਰੇਟ ਇੱਕੋ ਹੀ ਲਿਖਿਆ 72,000।
ਦਾਣੇ ਵੀ ਆਪੇ ਪਾਉਂਦਾ?
ਦਾਣੇ ਵੀ ਆਪੇ ਪਾਉਂਦਾ ਬਈ।
ਅੱਛਾ, ਇਹ ਵੀ ਨਾਲ ਸਹੂਲਤ ਹੈ। ਪੂਰਾ ਵੱਡਾ ਮਾਡਲ ਆ ਗਿਆ। ਕਿਹੜੇ ਦਾ ਬਣਿਆ ਇਹ?
ਪੂਰਾ ਮਾਡਲ ਹੈ ਖੋਖਰ ਵਾਲਿਆਂ ਦਾ।
ਖੋਖਰ ਵਾਲਾ ਦਾ। ਠੀਕ ਹੈ, ਹੜੰਬਾ ਥ੍ਰੈਸ਼ਰ ਆ ਵੀ ਉੱਤੇ ਲੱਗਿਆ ਹੈ ਤਾਂ।
ਬਸ ਇਹਦੀ ਹਾਂ ਨਾ ਹੀ ਬੋਲਿਆ ਰੇਟ ਆਪਾਂ 72,000 ਰੁਪਈਆ।
72,000 ਹਾਂ ਨਾ ਹੈ। ਫੋਨ ਨੰਬਰ ਬੋਲ ਦੇ ਫਿਰ ਗੌਰੀ ਆਪਣਾ।
8591000738 ਬਈ।
ਅੱਛਾ, ਲਓ ਵੀ ਚਾਰ ਸੰਦ ਵਿਕਾਊਗਾ ਤੇ ਚਾਰੇ ਜਾਇਜ਼ ਭਾਅ ਦੇ ਵਿੱਚ ਆ। ਬਾਕੀ ਫੋਨ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਜਿਹਦੇ ਤੇ ਜਾ ਕੇ ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਮਿੱਤਰੋ।
ਨੰਬਰ Haryana.
ਤਾਂ ਪਹਿਲੇ ਨੰਬਰ ਤੇ ਹੜੰਬਾ, ਦੂਜੇ ਤੇ ਫਾਰਮ 60 ਤੇ eicher. eicher ਤੇ ਹੜੰਬਾ ਲੈ ਜਾਓ ਭਾਵੇਂ, ਤੇ ਭਾਵੇਂ ਫਾਰਮ 60 ਲੈ ਜਾਓ ਹਨਾ, ਸੀਜ਼ਨ ਦਾ ਸੀਜ਼ਨ, ਜੋੜੀ ਦੀ ਜੋੜੀ ਬਣ ਜੂ।
ਉਹ ਗੱਲ ਸੀਜ਼ਨ ਦਾ ਸੀਜ਼ਨ ਹੈ, ਸਾਰਿਆਂ ਦਾ ਸੀਜ਼ਨ ਆ ਬਈ।
ਹਾਂ ਠੀਕ ਹੈ ਮਿੱਤਰਾ ਗੌਰੀ, ਓਕੇ ਬਾਈ।
ਓਕੇ ਭਰਾ, ਧੰਨਵਾਦ।